ਬੋਲਣਾ ਤੇ ਛੱਡਿਆ ਸੀ, ਦਿਸਣੋਂ ਵੀ ਰਹਿ ਗਈ ਏ। ਦੱਸ ਅੜੀਏ ਨੀ ਕਿਹੜੇ ਅੰਬਰਾਂ ਤੇ ਬਹਿ ਗਈ ਏ। ਬੋਲਣਾ ਤੇ ਛੱਡਿਆ ਸੀ, ਦਿਸਣੋਂ ਵੀ ਰਹਿ ਗਈ ਏ। ਦੱਸ ਅੜੀਏ ਨੀ ਕਿਹੜੇ ਅੰਬਰਾਂ ਤੇ ਬਹਿ ਗਈ ਏ। ਹੋ ਗਿਆ ਕਸੂਰ ਸਾਥੋਂ ਕੀ ਨੀ ਚੰਦਰੀਏ, ਤੇਰੇ ਬਿਨਾ ਲੱਗਦਾ ਨਾ ਜੀ ਨੀ ਚੰਦਰੀਏ, ਤੇਰੇ ਬਿਨਾ ਲੱਗਦਾ ਨਾ ਜੀ ਨੀ ਚੰਦਰੀਏ, ਤੇਰੇ ਬਿਨਾ ਲੱਗਦਾ ਨਾ ਜੀ ਨੀ ਚੰਦਰੀਏ। ਅੰਬਰ ਦੇ ਉੱਤੇ ਜਿਵੇਂ ਤਾਰੇ ਕੱਲੇ ਕੱਲੇ ਨੇ, ਐਨੇ ਮੇਰੇ ਦਿਲ ਤੇ ਜ਼ਖਮ ਅੱਲੇ ਅੱਲੇ ਨੇ। ਅੰਬਰ ਦੇ ਉੱਤੇ ਜਿਵੇਂ ਤਾਰੇ ਕੱਲੇ ਕੱਲੇ ਨੇ, ਐਨੇ ਮੇਰੇ ਦਿਲ ਤੇ ਜ਼ਖਮ ਅੱਲੇ ਅੱਲੇ ਨੇ। ਪੁੱਛਦੀ ਸਵਾਲ ਸਾਥੋਂ ਕੀ ਨੀ ਚੰਦਰੀਏ, ਤੇਰੇ ਬਿਨਾ ਲੱਗਦਾ ਨਾ ਜੀ ਨੀ ਚੰਦਰੀਏ, ਤੇਰੇ ਬਿਨਾ ਲੱਗਦਾ ਨਾ ਜੀ ਨੀ ਚੰਦਰੀਏ, ਤੇਰੇ ਬਿਨਾ ਲੱਗਦਾ ਨਾ ਜੀ ਨੀ ਚੰਦਰੀਏ। ਸੂਰਜ ਦੇ ਨਾਲ ਤੇਰੀ ਯਾਦ ਆ ਪੈਂਦੀ ਐ, ਚੰਨ ਦੇ ਛਿਪਣ ਤੱਕ ਨਾਲ ਨਾਲ ਰਹਿੰਦੀ ਐ। ਸੂਰਜ ਦੇ ਨਾਲ ਤੇਰੀ ਯਾਦ ਆ ਪੈਂਦੀ ਐ, ਚੰਨ ਦੇ ਛਿਪਣ ਤੱਕ ਨਾਲ ਨਾਲ ਰਹਿੰਦੀ ਐ। ਹੋ ਗਿਆ ਕਸੂਰ ਸਾਥੋਂ ਕੀ ਨੀ ਚੰਦਰੀਏ, ਤੇਰੇ ਬਿਨਾ ਲੱਗਦਾ ਨਾ ਜੀ ਨੀ ਚੰਦਰੀਏ, ਤੇਰੇ ਬਿਨਾ ਲੱਗਦਾ ਨਾ ਜੀ ਨੀ ਚੰਦਰੀਏ, ਤੇਰੇ ਬਿਨਾ ਲੱਗਦਾ ਨਾ ਜੀ ਨੀ ਚੰਦਰੀਏ।